ਅਸੰਖ ਮੂਰਖ ਅੰਧ ਘੋਰ। ਸਾਧ ਸੰਗਤ ਜੀ, ਜਦੋਂ ਅਸੰਖ ਵਾਲੇ ਸ਼ਬਦ ਆਪਾਂ ਉਚਾਰਨ ਕਰ ਰਹੇ ਹੁੰਦੇ ਹਾਂ ਤਾਂ ਅਸੰਖ ਦੇ ਨਾਲ ਜੋ ਐੜਾ ਲੱਗਾ ਹੈ ਉਹਨੂੰ ਧਿਆਨ ਦੇ ਨਾਲ ਨਾਲ ਜੋੜ ਕੇ ਪੜ੍ਹਨਾ ਹੈ। ਨਿਰਾ ਮੁਖ ਤੋਂ ਸੰਖ ਨਾ ਨਿਕਲ ਜਾਏ। ਕਾਹਲੀ ਕਾਹਲੀ ਵਿੱਚ ਪਾਠ ਕਰਦਿਆਂ ਸੰਖ ਨਾ ਮੂੰਹੋਂ ਨਿਕਲ ਜਾਏ, ਐੜਾ ਲਾ ਕੇ ਅਸੰਖ। ਮੂਰਖ ਅੰਧ ਘੋਰ, ਜਿਹੜਾ ਘੋਰ ਸ਼ਬਦ ਹੈ ਕਾਹਲੀ ਕਾਹਲੀ ਦੇ ਵਿੱਚ ਕੋਰ ਪੜ੍ਹਿਆ ਜਾ ਸਕਦਾ ਹੈ, ਘੱਗੇ ਦੀ ਜਗ੍ਹਾ ਤੇ ਕੋਰ ਲਗਾ ਦਿੰਦੇ ਨੇ ਕਈ, ਇਸ ਲਈ ਘੱਗਾ ਜ਼ੋਰ ਦੇ ਨਾਲ ਆਵਾਜ਼ ਕੱਢ ਕੇ ਘੱਗੇ ਹੋੜਾ ਘੋ ਰਾਰਾ ਘੋਰ। ਮੂਰਖ ਤੇ ਵਿਸਰਾਮ ਹੈ। ਅਸੰਖ ਮੂਰਖ ਅੰਧ ਘੋਰ। ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਅਣਗਿਣਤ ਹੀ ਇਸ ਧਰਤੀ ਦੇ ਉੱਤੇ ਮੂਰਖ ਲੋਕ ਹਨ ਜੋ ਅਤਿਅੰਤ ਅੰਧੇ ਜੀਵ, ਬਿਲਕੁਲ ਗਿਆਨ ਤੋਂ ਅੰਨ੍ਹੇ ਜੀਵ ਜਿਹੜੇ ਹਨ, ਉਹ ਅਸੰਖਾਂ ਹੀ ਇਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਰਹਿੰਦੇ ਨੇ। ਅਸੰਖ ਚੋਰ, ਅਣਗਿਣਤ ਹੀ ਇਸ ਧਰਤੀ ਦੇ ਉੱਤੇ ਚੋਰੀਆਂ ਕਰਨ ਵਾਲੇ ਚੋਰ ਨੇ। ਹਰਾਮ ਖੋਰ, ਜਿਹੜੇ ਦੂਜਿਆਂ ਦਾ ਧਨ ਚੁਰਾਉਂਦੇ ਨੇ, ਉਹਨੂੰ ਦੂਜਿਆਂ ਦੇ ਹੱਕ ਨੂੰ ਚਾਹੇ ਕਲਮ ਦੀ ਹੇਰਾਫੇਰੀ ਕਰਕੇ, ਚਾਹੇ ਜ਼ੁਬਾਨ ਦੀ, ਚਾਹੇ ਤੱਕੜੀ ਤੋਲਣ ਦੀ ਹੇਰਾਫੇਰੀ ਕਰਕੇ ਜੋ ਕਿਸੇ ਦੇ ਹੱਕ ਨੂੰ ਖਾਣਾ ਹੈ, ਉਸ ਨੂੰ ਹਰਾਮ ਖਾਣਾ ਕਿਹਾ ਜਾਂਦਾ ਹੈ। ਅਣਗਿਣਤ ਹੀ ਇਸ ਧਰਤੀ, ਇਸ ਬ੍ਰਹਿਮੰਡ ਦੇ ਵਿੱਚ ਦੂਜਿਆਂ ਦਾ ਪਰਾਇਆ ਹੱਕ ਖਾਣ ਵਾਲੇ ਹਰਾਮਖੋਰ ਹਨ। ਅਸੰਖ ਅਮਰ ਕਰ ਜਾਹੇ ਜੋਰ। ਅਮਰ ਨਾਮ ਰਾਜ ਕਰਨ ਵਾਲਿਆਂ ਦਾ ਹੁੰਦਾ ਹੈ, ਰਾਜਿਆਂ ਦਾ। ਅਣਗਿਣਤ ਹੀ ਇਸ ਧਰਤੀ ਤੇ ਐਸੇ ਰਾਜੇ ਹਨ ਜਿਹੜੇ ਜ਼ੁਲਮ ਕਰਨ ਵਾਲਾ ਹੁਕਮ ਕਰ ਕਰਕੇ, ਜ਼ੋਰ ਆਪਣਾ ਚਲਾ ਕੇ ਇਸ ਧਰਤੀ ਤੋਂ ਉਮਰ ਪੂਰੀ ਕਰਕੇ ਜਾਹੇ ਚਲੇ ਜਾਂਦੇ ਨੇ। ਅਸੰਖ ਗਲ ਵੱਢ ਹੱਤਿਆ ਕਮਾਹੇ। ਅਸੰਖਾਂ ਹੀ ਇਸ ਧਰਤੀ ਦੇ ਉੱਤੇ ਐਸੇ ਜੀਵ ਨੇ ਜਿਹੜੇ ਜੀਵਾਂ ਦਾ ਗਲ ਵੱਢ ਕੇ ਹੱਤਿਆ ਦਾ ਦੋਸ਼ ਕਮਾਉਂਦੇ ਨੇ, ਕਤਲ ਕਰਦੇ ਨੇ, ਜੀਵਾਂ ਨੂੰ ਮਾਰਦੇ ਨੇ। ਅਸੰਖ ਪਾਪੀ ਪਾਪ ਕਰ ਜਾਹੇ। ਅਸੰਖਾਂ ਹੀ ਇਸ ਧਰਤੀ ਦੇ ਉੱਤੇ ਪਾਪੀ ਪੁਰਸ਼ ਹਨ, ਪਾਪ ਕਰ ਜਾਹੇ, ਜੋ ਪਾਪ ਕਰ ਕਰਕੇ ਜਾਹੇ ਇਸ ਦੁਨੀਆ ਤੋਂ ਉਮਰ ਭੋਗ ਕੇ ਜਾਂਦੇ ਨੇ। ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖਾਂ ਹੀ ਇਸ ਧਰਤੀ ਦੇ ਉੱਤੇ ਝੂਠੇ ਜੀਵ ਹਨ। ਜੇ ਅਸੰਖ ਮਲੇਛ ਮਲ ਭਖ ਖਾਹੇ। ਮਲੇਛ ਗੰਦਗੀ ਖਾਣ ਵਾਲੇ ਦਾ ਨਾਮ ਹੁੰਦਾ ਹੈ, ਅਤੀ ਗੰਦੇ ਰਹਿਣ ਸਹਿਣ ਵਾਲੇ ਇਨਸਾਨ ਦਾ। ਮਲੇਛ ਦੇ ਅਖੀਰਲੇ ਛੱਛੇ ਨੂੰ ਸੱਸਾ ਨਹੀਂ ਬੋਲਣਾ, ਗੁਰੂ ਸਾਹਿਬ ਨੇ ਸ਼ਿਸ਼ਾ ਲਿਖਿਆ ਹੈ, ਇਸ ਲਈ ਛੱਛਾ ਹੀ ਬੋਲਣਾ ਹੈ। ਅਸੰਖਾਂ ਅਣਗਿਣਤ ਹੀ ਇਸ ਧਰਤੀ ਤੇ ਐਸੇ ਗੰਦੇ ਰਹਿਣ ਸਹਿਣ ਵਾਲੇ, ਗੰਦਾ ਖਾਣ ਵਾਲੇ ਜੀਵ ਨੇ ਜੋ ਕਿ ਮਲ, ਮਲ ਨਾਮ ਗੰਦਗੀ ਦਾ ਹੁੰਦਾ ਹੈ। ਭਖ, ਜਿਹੜੇ ਗੰਦਗੀ ਖਾਣ ਵਾਲੇ ਜੀਵ ਨੇ ਉਹਨਾਂ ਨੂੰ ਭਖ ਜਾਂਦੇ ਨੇ। ਕਾਂ ਗੰਦਗੀ ਖਾਂਦਾ ਹੈ, ਕਾਵਾਂ ਨੂੰ ਮਾਰ ਕੇ ਵੀ ਖਾ ਜਾਂਦੇ ਨੇ। ਮੈਲਾ ਖਾਣ ਵਾਲਿਆਂ ਜੀਵਾਂ ਨੂੰ ਮਾਰ ਕੇ ਖਾ ਜਾਂਦੇ ਨੇ। ਅਸੰਖ ਨਿੰਦਕ, ਅਣਗਿਣਤ ਹੀ ਇਸ ਸੰਸਾਰ ਦੇ ਉੱਤੇ ਨਿੰਦਿਆ ਕਰਨ ਵਾਲੇ ਨਿੰਦਕ ਹਨ। ਸਿਰ ਕਰਹਿ ਭਾਰ, ਜਿਹੜੇ ਕਿ ਆਪਣੇ ਸਿਰ ਦੇ ਉੱਪਰ ਬਹੁਤ ਸਾਰਾ ਭਾਰ ਚੜ੍ਹਾਈ ਜਾ ਰਹੇ ਨੇ, ਨਿੰਦਿਆ ਦਾ ਭਾਰ ਆਪਣੇ ਸਿਰ ਦੇ ਉੱਪਰ ਭਾਰਾ ਕਰੀ ਜਾ ਰਹੇ ਨੇ। ਨਾਨਕ ਨੀਚ ਕਹੈ ਵਿਚਾਰ। ਨਾਨਕ ਪਦ ਦੀ ਮੋਹਰ ਲਾ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਅਸੀਂ ਆਪਣੀ ਬਿਰਤੀ ਨੂੰ ਨਿਮਰਤਾ ਵਿੱਚ ਲਿਜਾ ਕੇ ਇਸ ਵਿਚਾਰ ਨੂੰ ਕਹਿ ਰਹੇ ਹਾਂ। ਵਾਰਿਆ ਨਾ ਜਾਵਾ ਏਕ ਵਾਰ। ਅਸੀਂ ਤਾਂ ਹੇ ਪ੍ਰਮਾਤਮਾ ਵਾਹਿਗੁਰੂ ਜੀ ਤੇਰੀ ਕੁਦਰਤ ਦੇ ਇੱਕ ਵਾਲ ਤੋਂ ਵੀ ਵਾਰਨੇ ਨਹੀਂ ਜਾ ਸਕਦੇ। ਜੋ ਤੁਧ ਭਾਵੈ, ਭਾਵੈ ਤੇ ਵਿਸਰਾਮ ਹੈ, ਜੋ ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਤੈਨੂੰ ਚੰਗਾ ਲੱਗਦਾ ਹੈ, ਸਾਈ ਭਲੀ ਕਾਰ, ਉਹੀ ਮਹਾਰਾਜ ਪਾਤਸ਼ਾਹ ਜੀ ਆਪ ਜੀ ਦੀ ਆਗਿਆ ਜਿਹੜੀ ਹੈ ਉਹਨੂੰ ਭਲੀ ਮੰਨਣਾ, ਠੀਕ ਮੰਨਣਾ ਸਾਡੇ ਲਈ ਇਹੀ ਕਾਰ ਸਹੀ ਹੈ ਕਿ ਅਸੀਂ ਇਸ ਤਰ੍ਹਾਂ ਜੀਵਨ ਵਿੱਚ ਚੱਲੀਏ ਕਿ ਤੇਰੇ ਹਰੇਕ ਭਾਵਦੇ ਹੋਏ ਹੁਕਮ ਨੂੰ ਅਸੀਂ ਸਤ ਬਚਨ ਕਰਕੇ ਮੰਨੀਏ। ਤੂੰ ਸਦਾ ਸਲਾਮਤ ਨਿਰੰਕਾਰ। ਤੱਤੇ ਉੱਪਰ ਟਿੱਪੀ ਲਾਉਣ ਤੋਂ ਬਿਨਾਂ ਤੂੰ ਆਵਾਜ਼ ਕੱਢ ਕੇ ਸਦਾ ਸਲਾਮਤ, ਹੇ ਅਕਾਲ ਪੁਰਖ ਪਰਮੇਸ਼ਰ ਜੀ, ਤੂੰ ਸਦਾ ਹੀ ਬਰਕਰਾਰ ਹੈ, ਤੂੰ ਸਦਾ ਹੀ ਮਹਾਰਾਜ ਪਾਤਸ਼ਾਹ ਜੀ ਕਾਇਮ ਹੈ। ਨਿਰੰਕਾਰ, ਹੇ ਆਕਾਰ ਤੋਂ ਰਹਿਤ ਪਰਮਾਤਮਾ ਜੀ, ਤੂੰ ਪਿਛਲੇ ਬੀਤੇ ਸਮੇਂ ਵਿੱਚ ਵੀ ਸੀ, ਹੁਣ ਵਰਤਮਾਨ ਵਿੱਚ ਵੀ ਹੈ, ਭਵਿੱਖਤ ਕਾਲ ਵਿੱਚ ਵੀ ਹੋਵੇਂਗਾ, ਤੂੰ ਸਦਾ ਸਲਾਮਤ ਹੈ, ਨਵਾਂ ਨਿਰੋਆ।